ਅਲੀ ਸ਼ਰ ਸਿੰਘ ਦੀ ਅੱਜ ਇੱਕ ਘਟਨਾ ਵਾਪਰੀ ਆ ਜਿਵੇਂ ਦੱਸਿਆ ਜਾ ਰਿਹਾ ਕਿ ਮਹਿਲਾ ਕਰਮਚਾਰਨੀ ਜਿਹੜੀ ਤਵਨਾ ਨੌ ਦੇ ਥੱਪੜ ਮਾਰਿਆ ਉਹ ਤੁਹਾਡੀ ਭੈਣ ਲੱਗਦੀ ਆ ਕੀ ਪ੍ਰਤੀਕਰਾ ਤੁਹਾਡੀ ਇਸ ਘਟਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂਫਾਨ ਮਿਹਦੂਰ ਸਿੰਘਾ ਚਕਮੇਟੀ ਕਰਪੂਤਲਾ ਦਾ ਸਕੱਟਨ ਸਕੱਤਰ ਕੇ ਸਿੰਘ ਮਹੀਵਾਲ ਜੀ ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਆ ਔਰ ਹੁਣ ਸਾਨੂੰ ਪਤਾ ਲੱਗਾ ਕਿ ਉਹ ਸਿਕਿਉਰਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਕਿ ਉਹਨਾਂ ਦੀ ਡਿਊਟੀ ਆ ਉੱਥੇ ਤੇ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋ ਉਥੋਂ ਟੂ ਟੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ ਇਥੋਂ ਜਿਹੜੀ ਉਹ ਟੂ ਟੂ ਮੈਮੇ ਹੋਈ ਇਹ ਵੀ ਦੱਸਿਆ ਗਿਆ ਦਾ ਕਿ ਜਿਵੇਂ ਜਾਣਕਾਰੀ ਦੇ ਅਨਸਾਰ ਉਥੇ 에어ਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹਦੀ ਆਖੀ ਗੱਲ ਗਈ ਆ ਕਿ ਕਿਸਾਨੀਆਂ ਡੋਲਰ ਤੋਂ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਦੇ ਜਿਹੜੀਆਂ ਟੀਪੀਆਂ ਲਾਡੀਆਂ ਕਰੀਆਂ ਸੀ ਇਹ ਗੱਲ ਕਗਰਨੌਤ ਵੱਲੋਂ ਆਖੀ ਇਸ ਕਰਕੇ ਉਹਨਾਂ ਦਾ ਪਰਦਾ ਹੋਇਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਟੂ ਟੂ ਮੈਮੇ ਹੋ ਗਈ ਤੇ ਕੰਗਣਾ ਨਰੌਤ ਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ ਸਾਨੂੰ ਸਾਡ ਸਾਡੀਆਂ ਧੀਆ ਭੈਣਾਂ ਨੇ ਕੇਂਦਰ ਤੇ ਧਿਆੜੀ ਤੇ ਆਏ ਆ ਜਦ ਕਿ ਅਸੀਂ ਪੂਰੇ ਦੇਸ਼ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਕਿਸਾਨੀ ਦੀ ਤੇ ਜਵਾਨੀ ਦੀ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦੇਵਾਂਗੇ ਤੀ ਤੋ ਤੋ ਮੈਮੇ ਹੋਈ ਆ ਤੇ ਸੁਭਾਵਕ ਕੀ ਆ ਪੀ ਭਾਵਨਾ ਜਿਹੜੀਆਂ ਉਪੜਕ ਜਾਂਦੀਆਂ ਵਾ ਜੈ ਜਵਾਨ ਜੈ ਕਿਸਾਨ ਦਾ ਨਾਰਾ ਲਾਇਆ ਜਾਂਦਾ ਵਾ ਕਿ ਤੁਸੀਂ ਦੇਖਦੇ ਆ ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਕੀ ਦੇਖੋ ਜੈ ਜਵਾਨ ਤੇ ਜੈ ਕਿਸਾਨ ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ ਕਿਸਾਨ ਜਿਹ ਉਹ ਖੱਤਿਆਂ ਦੇ ਵਿੱਚ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਜਿਹੜੀ ਕਰਕੇ ਆਪਣੇ ਬੱਚੇ ਪਾਲ ਰਿਹਾ ਤੇ ਦੇਸ਼ ਦਾ ਵੀ ਢਿੱਡ ਭਰ ਰਿਹਾ ਤੇ ਜਿਹੜਾ ਸਾਡਾ ਜਵਾਨ ਆ ਉਹ ਬਾਰਡਰਾਂ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ ਵਾ ਤੇ ਇਸ ਕਰਕੇ ਜਿਹੜਾ ਵਾ ਇਹ ਦੋਵੇਂ ਜਿਹੜੇ ਜਾਇ ਜਵਾਨ ਤੇ ਜਾਇ ਕਿਸਾਨ ਜਿੰਦਾਬਾਦ ਔਰ ਜਿੰਦਾਬਾਦ ਰਹਿਣਗੇ ਭੈਣ ਜੀ ਸੋ ਉਖਾਈ ਕਦਮ ਦੇ ਨਾਲ ਚਿੰਤਾ ਵਾ ਜਾਂ ਪੁੱਛੀਓ ਦੇਖੋ ਜਿਹੜੀ ਗੱਲ ਕੰਗਣਾ ਰਣੌਤ ਜੀ ਕਹਿੰਦੇ ਸੀਗੇ ਕਿ ਟਕੇ ਟਕੇ ਦੀਆਂ ਬੀਬੀਆਂ ਦਿਹਾੜੀ ਤੇ ਆਉਂਦੀਆਂ ਵਾ ਤੇ ਜਦੋਂ ਇਹ ਤਲਕੀ ਪੈਦਾ ਹੋਈ ਆ ਤੇ ਫਿਰ ਉਹਨਾਂ ਨੇ ਜੇ ਜੋ ਕੀਤਾ ਵਾ ਅਸੀਂ ਪਰਿਵਾਰ ਸਾਰਾ ਉਹਦੇ ਨਾਲ ਆ ਹਰ ਤਰ੍ਹਾਂ ਦੀ ਕਾਰਵਾਈ ਤਿਆਰ ਹੋ ਗਈ ਬਿਲਕੁਲ ਤਿਆਰ ਆ ਤਤਵਾਰਾਂ ਜੀ ਤੇ ਜਥੇਬੰਦੀ ਨਾਲ ਬਿਲਕੁਲ ਨਾਲ ਆ ਹਰੇਕ ਪੰਜਾਬ ਦਾ ਨਾਗਰਿਕ ਜਿਹੜਾ ਉਹ ਸਾਡੇ ਨਾਲ ਆ ਜੀ ਚੰਡੀਗੜ੍ਹ ਜਾ ਰਹੇ ਹਾਂ ਹਾਂ ਜੀ ਜਾ ਰਹੇ ਹਾਂ